ਪਹਿਲੀ ਖਬਰ ਪੜ੍ਹਨ ਲੱਗੇ ਹਾਂ, ਪਰ ਕਹਿੰਦੇ ਆ ਵੀ ਸ਼੍ਰੀ ਰਾਮ ਜੀ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ ਜਿੰਨੀ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹੈਗੀ। ਇਹ ਗੱਲ ਸੱਚ ਹੈ ਵੀ ਰਾਮ ਜੀ ਦੇ ਨਾਮ ਦੇ ਵਿੱਚ ਬਹੁਤ ਤਾਕਤ ਹੈ। ਤੇ ਹੁਣ ਜਿਹੜੀ ਅਸੀਂ ਖਬਰ ਤੁਹਾਨੂੰ ਦਿਖਾ ਰਹੇ ਹਾਂ, ਜੈ ਸ਼੍ਰੀ ਰਾਮ। ਪਿਆਰੇ ਭਗਤੋ, ਅਸੀਂ ਹੁਣ ਵੀ ਪਹਿਲੀ ਖਬਰ ਪੜ੍ਹਨ ਲੱਗੇ ਹਾਂ, ਪਰ ਕਹਿੰਦੇ ਆ ਵੀ ਸ਼੍ਰੀ ਰਾਮ ਜੀ ਦੇ ਨਾਮ ਦੇ ਵਿੱਚ ਇੰਨੀ ਤਾਕਤ ਹੈ ਜਿੰਨੀ ਦੁਨੀਆ ਦੇ ਵਿੱਚ ਕੋਈ ਤਾਕਤ ਨਹੀਂ ਹੈਗੀ। ਇਹ ਗੱਲ ਸੱਚ ਹੈ ਵੀ ਰਾਮ ਜੀ ਦੇ ਨਾਮ ਦੇ ਵਿੱਚ ਬਹੁਤ ਤਾਕਤ ਹੈ। ਤੇ ਹੁਣ ਜਿਹੜੀ ਅਸੀਂ ਖਬਰ ਤੁਹਾਨੂੰ ਦਿਖਾ ਰਹੇ ਹਾਂ, ਇਹ ਸ੍ਰੀ ਨੂਰਪੁਰ ਬੇਦੀ ਤੋਂ ਹੈ, ਜਿੱਥੇ ਰਾਮ ਜੀ ਦੇ ਜਿਹੜੇ ਦਰਸ਼ਨਾਂ ਦੇ ਲਈ ਅਯੋਧਿਆ ਲਈ ਬਹੁਤ ਸਾਰੀ ਸੰਗਤ ਜਿਹੜੀ ਹੈ ਰਵਾਨਾ ਹੋ ਰਹੀ ਹੈ। ਅਸੀਂ ਤਸਵੀਰਾਂ ਦੇ ਵਿੱਚ ਅਸੀਂ ਸਾਰੀ ਤੁਹਾਨੂੰ ਜਿਹੜੀ ਕਵਰੇਜ ਜਿਹੜੀ ਹੈ ਸਵੇਰੇ ਸਵੇਰੇ ਅੱਜ ਹੁਣੇ ਹੁਣੇ ਕੀਤੀ ਹੈ, ਉਹ ਤੁਹਾਨੂੰ ਦਿਖਾ ਰਹੇ ਹਾਂ। ਤੇ ਸਾਡੇ ਸੰਜੀਵ ਲੋਟੀਆ ਜੀ, ਜਿਹੜੇ ਕਿ ਨੂਰਪੁਰ ਬੇਦੀ ਤੋਂ ਸਾਡੇ ਪੱਤਰਕਾਰ, ਉਹ ਇਸ ਵੇਲੇ ਮੌਕੇ ਤੇ ਮੌਜੂਦ ਹੈ। ਆਓ ਦੇਖਦੇ ਹਾਂ ਉਹਨਾਂ ਦੀ ਇੱਕ ਖਾਸ ਰਿਪੋਰਟ।
ਜੈ ਸ਼੍ਰੀ ਰਾਮ! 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 ਜੈ ਸ਼੍ਰੀ
ਜੈ ਸ਼੍ਰੀ ਰਾਮ।
ਦੋ ਬੰਦੇ
ਕਿਹੜੇ? ਹਾਂ, ਬਣਾਓ ਜੀ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਲਾਈਟ ਆ ਬੰਦ ਕਰਿਓ ਲਾਈਟ।
ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ!
ਚਲੋ, ਚਲੋ, ਚਲੋ।
ਸ਼੍ਰੀ ਰਾਮ!
ਜੈ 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 ਸ਼੍ਰੀ ਰਾਮ!
ਹਨੂਮਾਨ ਕੀ ਜੈ! ਬੋਲ ਪਵਨ ਪੁੱਤਰ ਹਨੂਮਾਨ ਕੀ ਜੈ! ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਕਿੱਧਰ ਚੱਲੇ ਅੱਜ ਤੁਸੀਂ?
ਅੱਜ ਅਯੋਧਿਆ ਵਾਸਤੇ ਜਾ ਰਹੀ ਜੀ ਆਪਣੇ ਇਲਾਕੇ ਤੋਂ ਸੰਗਤ ਸ਼੍ਰੀ ਰਾਮ ਮੰਦਰ ਦੇ ਦਰਸ਼ਨ ਕਰਨ। ਇਹ ਸਰਕਾਰਾਂ ਦਾ ਉਪਰਾਲਾ ਹੈ ਸਾਡੇ ਸਰਕਾਰਾਂ ਨੇ ਸਾਡੇ ਸਨਾਤਨ ਨੂੰ, ਹਿੰਦੂਆਂ ਨੂੰ ਇਕੱਠੇ ਕਰਕੇ
ਹੌਲੀ, ਹਾਂ, ਹੌਲੀ ਤੁਰੋ। ਹਾਂ, ਚਲੋ, ਹਾਂ ਹਾਂ, ਬੋਲੀ ਜਾਓ।
ਇਕੱਠੇ ਕਰਕੇ ਹੀ ਨਹੀਂ ਸਾਨੂੰ ਇੱਧਰਲੇ ਪਾਸੇ ਨੂੰ ਲਾ ਦਿੱਤਾ ਜੀ। ਇਹ ਰੇਲ ਗੱਡੀ ਜਾ ਰਹੀ ਹੈ ਜੀ ਅਨੰਦਪੁਰ ਸਾਹਿਬ ਤੇ ਸ਼੍ਰੀ ਅਯੋਧਿਆ ਜੀ।
ਠੀਕ ਹੈ ਜੀ।
ਉਹਨਾਂ ਦੇ ਵਿੱਚ ਇਹ ਯਾਤਰਾ ਸਾਰੀਆਂ ਯਾਤਰੀ ਜਾ ਰਹੇ ਨੇ। ਇਹਨਾਂ ਦੇ ਮਨ ਤੇ ਬਹੁਤ ਖੁਸ਼ੀ ਦਾ ਮਾਹੌਲ ਹੈ।
ਠੀਕ ਹੈ ਜੀ।
ਜੈ ਸ਼੍ਰੀ ਰਾਮ।
ਪ੍ਰਧਾਨ ਜੀ, ਤੁਸੀਂ ਕਹੋਗੇ ਕੁਝ?
ਹੋਰ ਹੋ ਗਿਆ।
ਦੱਸੋ ਜੀ। ਚੱਲੇ, ਮੈਂ ਕਿਹਾ ਅਯੋਧਿਆ, ਦੱਸੋ ਸਾਨੂੰ ਤੇ ਉਹ ਜਾਣਕਾਰੀ।
ਬੜੇ ਅੱਛੇ ਭਾਗ ਹੈ ਸਾਡੇ ਲੋਕਾਂ ਦੇ ਜਿਹੜੇ ਭਗਵਾਨ ਰਾਮ ਦੇ ਦਰਸ਼ਨ ਕਰਨ ਜਾ ਰਹੇ ਹੈ। ਅਸੀਂ 7 ਤਰੀਕ ਨੂੰ ਗਏ ਥੇ।
ਠੀਕ ਹੈ ਜੀ।
ਔਰ 10 ਤਰੀਕ ਨੂੰ ਵਾਪਸ ਆਏ ਥੇ।
ਠੀਕ ਹੈ।
ਉੱਥੇ ਸਵਰਗ ਵਰਗਾ ਮਾਹੌਲ ਬਣਿਆ ਹੋਇਆ, ਹਰ ਤਰ੍ਹਾਂ ਦੀ ਸਹੂਲਤ ਹੈ, ਕੋਈ ਕਿਸਮ ਦੀ ਦਿੱਕਤ ਨਹੀਂ ਹੈ। ਕਹਿੰਦਾ, ਅਯੋਧਿਆ ਸੀ ਨਗਰੀ ਹੋ, ਰਘੁਕੁਲ ਸਾ ਘਰਾਨਾ ਹੋ, ਰਾਘਵ ਕੇ ਚਰਨਨ ਹੋ, ਯਹਾਂ ਮੇਰਾ ਠਿਕਾਣਾ ਹੋ। ਜੈ ਸ਼੍ਰੀ ਰਾਮ।
ਕਦੋਂ ਆ ਰਹੇ ਜੀ ਵਾਪਸੀ? ਕਦੋਂ ਆ ਰਹੇ ਵਾਪਸੀ?
14 ਤਰੀਕ ਦੀ ਹੈ ਜੀ।
14 ਤਰੀਕ, ਠੀਕ ਹੈ।
ਜੈ ਸ਼੍ਰੀ ਰਾਮ। ਕੋਈ ਨਹੀਂ, ਜਲਦੀ ਹੈ ਯਾਰ, ਫੋਟੋਗ੍ਰਾਫ ਕਰਾ। ਐਨ ਕੋਈ ਹੋਰ ਨਹੀਂ। ਹਾਂ, ਬਾਕੀ ਹੋਰ ਇਹਨੂੰ ਨਹੀਂ ਝੰਡਾ ਰਹੇ ਮੋਰੇ। ਹਾਂ ਜੀ। ਜੈ ਸ਼੍ਰੀ ਰਾਮ। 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 ਜੈ ਸ਼੍ਰੀ ਰਾਮ।
ਆ ਜਾ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ
ਜੈ ਸ਼੍ਰੀ ਰਾਮ। ਪਿਆਰੇ ਭਗਤੋ, ਅਸੀਂ ਹੁਣ ਵੀ ਪਹਿਲੀ ਖਬਰ ਪੜ੍ਹਨ ਲੱਗੇ ਹਾਂ।